ਦੋਸ਼ੀਆਂ ਤੇ ਐਮ ਐਸ ਐ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਇਹ ਅਦ ਪੀਤੇ ਦੋਸ਼ੀਆਂ ਤੇ ਐਮ ਐਸ ਐ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਗਵਰਨਮੈਂਟ ਸੁਤੀ ਪਈ ਏ ਹੋਈ ਨਹੀਂ ਕਾਰਵਾਈ ਕਰ ਰਹੀ ਜਿੰਨਾ ਚਿਰ ਤੁਸੀਂ ਸੜਕਾਂ ਤੇ ਨਹੀਂ ਆਉਂਦੇ ਤੁਹਾਨੂੰ ਮੁਤਾਬ ਨਹੀਂ ਮਿਲਦਾ ਮੈਂ ਵੀ ਡੇਢ ਸਾਲ ਬਾਅਦ ਫੇਰ ਚੜਕ ਤੇ ਆ ਤੁਹਾਨੂੰ ਬਹੁਤ ਨਾਰੇ ਲਾਈ ਗਏ ਇਹ ਅੱਜ ਕਰਦੇ ਆ ਗੱਲ ਕਰਦੇ ਆ ਜਿੰਨਾਂ ਕੋਲੇ ਹੋਰ ਗੱਲਾਂ ਤੋਂ ਇਲਾਵਾ ਕੁਝ ਨਹੀਂ ਦੇਖੋ ਜੀ ਮਾਮਲਾ ਤੇ ਆਪਣਾ ਸਾਰਿਆਂ ਨੂੰ ਤੁਹਾਨੂੰ ਤੇ ਸਾਨੂੰ ਪਤਾ 9 ਸਾਲ ਹੋ ਗਏ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਦਵੀ ਹੋਈ ਸੀ ਗੁਰੂ ਗ੍ਰੰਥ ਸਾਹਿਬਾਰੇ ਦੇ ਸਰੂਪ ਨੂੰ ਚੋਰੀ ਕੀਤਾ ਗਿਆ ਫਿਰ ਪੋਸਟਰ ਲਗਾਏ ਗਏ ਚੈਲੰਜ ਕੀਤਾ ਗਿਆ ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਗਏ ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਦਬੀ ਦੇ ਰੋਸ ਨੂੰ ਲੈ ਕੇ ਇਸ ਚੌਕ ਵਿੱਚ ਬੈਠੀਆਂ ਸੀ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ ਪਾਣੀ ਦੀਆਂ ਗੰਦੇ ਦੀਆਂ ਬਿਛਾੜਾਂ ਹੋਈਆਂ ਬਾਈਬਲ ਕਲਾ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਦੋ ਸਰਕਾਰਾਂ ਬਦਵੀ ਦੇ ਮੁੱਦੇ ਨੂੰ ਲੈ ਕੇ ਬਣੀਆਂ ਪਹਿਲੀ ਕੈਪਟਨ ਦੀ ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਤੇ 17-18 ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ ਕੈਪਟਨ ਅਮਨਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦੇਾਂਗੇ ਬਦਬੀਆਂ ਵਾਲਿਆਂ ਨੂੰ ਇਨਸਾਫ ਦੇਾਂਗੇ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਫੇਰ ਚਰਨਜੀਤ ਸਿੰਘ ਚੰਨੀ 6 ਮਹੀਨੇ ਰਹਿ ਕੇ ਗਏ ਉਹਨਾਂ ਨੇ ਵੀ ਕਿਹਾ ਸੀ ਇਨਸਾਫ ਦੇਾਂਗੇ ਕੋਈ ਇਨਸਾਫ ਨਹੀਂ ਹੋਇਆ ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ ਇਹਦਾ ਜਿਹੜਾ ਕਨਵੀਨਰ ਹੈ ਉਹ ਕਹਿੰਦਾ ਸੀ 24 ਘੰਟੇ ਚ ਇਨਸਾਫ ਦੇਾਂਗੇ ਕੋਈ ਇਨਸਾਫ ਨਹੀਂ ਹੋਇਆ 10 20% ਇਸ ਸਰਕਾਰ ਨੇ ਕੰਮ ਕੀਤਾ ਕਿ ਕੋਰਟ ਪੂਰੇ ਦਾ ਚਲਾਨ ਪੇਸ਼ ਕੀਤਾ ਹੁਣ ਹੈਰਾਨੀ ਦੀ ਗੱਲ ਇਹ ਆ ਕਿ 295 ਏ ਜਿਹੜੀ 3 ਐਫ ਆਈ ਆਰਾਂ ਦੇ ਉੱਤੇ ਦਰਜ ਹੈ 63 117 128 ਪਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ 295 A ਦੀ ਮਨਜ਼ੂਰੀ ਨਹੀਂ ਦੇ ਰਿਆ ਮਨਜ਼ੂਰੀ ਕਿਹਨੇ ਦੇਣੀ ਆ ਭਗਵੰਤ ਮਾਨ ਨੇ ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ ਏਤੀ ਮਾਰ ਪਈ ਕਰਲਾਣੇ ਤੈਂ ਕਿ ਦਰਦ ਨ ਆਇਆ ਕਿ ਸਿੱਖਾਂ ਦੇ ਨਾਲ ਐਡੀ ਵੱਡੀ ਬੇਇਨਸਾਫੀ ਹੈਗੀ ਆ ਕਿ ਇੱਕ ਸੌਦਾ ਸਾਧ ਦੇ ਉੱਤੇ 295 A ਹੀ ਨਹੀਂ ਚਲਾਈ ਜਾ ਰਹੀ ਦੂਜਾ ਉਹਦਾ ਅਰਸ਼ ਧੂਰੀ ਸੰਦੀਪ ਬਰੇਟਾ ਸ਼ਰਿਆਮ ਖੁੱਲੇ ਤੋਰੇ ਫਿਰਦੇ ਉਹਨਾਂ ਨੂੰ ਫੜਿਆ ਨਹੀਂ ਜਾ ਰਿਆ ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਹਾ ਚੌਥਾ ਜਿਹੜੀ ਸਰਕਾਰ ਆ ਉਹਨੇ ਕਿਸਾਂ ਦੀ ਪੇਰਵਾਹੀ ਕਰਨੀ ਹੁੰਦੀ ਆ ਤੇ ਕੇ ਸਾਰੇ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ ਸੋ ਇਸ ਕਰਕੇ ਇਸ ਸਾਰੇ ਰੋ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰਗੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤੋਂ ਗੁਰਦੁਆਰਿਆਂ ਚ ਪ੍ਰਿਲਾ ਪ੍ਰਕਾਸ਼ ਪਰ ਇਹ ਸਰਕਾਰ ਨੂੰ ਰੋਸ ਵਜੋਂ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ ਇਹ ਸੰਕੇਤਕ ਹੈ ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਹੈ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ